ਪਰਨਾ ਤੁਸੀਂ ਕਰ ਰਹੇ ਹੋ ਵਿਚਾਰਾ ਕਰ ਰਹੇ ਹੋ ਅੱਜ ਦਾ ਸਾਡਾ ਜੋ ਰੋਸ ਮਜਾਰਾ ਜੋ ਬੀਜੇਪੀ ਦੀ ਸਰਕਾਰ ਹੈ ਕੇਂਦਰ ਦੀ ਉਹਨਾਂ ਦਾ ਕੈਂਡੀਡੇਟ ਹੈ ਜੋ ਅਨਸਰਾ ਜਾਂ ਸੁਫਰੀਦ ਕੋੜ ਤੋਂ ਆਪਣੀ ਚੋਣ ਲਾੜਿਆ ਬੀਜੇਪੀ ਦੀ ਟਿਕਟ ਦੇ ਉੱਤੇ ਅਸੀਂ ਇਹਦਾ ਸਖਤ ਵਿਰੋਧ ਕਰਦੇ ਹਾਂ ਅਸੀਂ ਮੋਦੀ ਸਰਕਾਰ ਦਾ ਸਖਤ ਵਿਰੋਧ ਕਰਦੇ ਹਾਂ ਜੋ ਅਸੀਂ 13 ਮਹੀਨੇ ਦਿੱਲੀ ਦੇ ਵਿੱਚ ਬੈਠ ਕੇ ਸਾਧੀਆਂ ਕਿਸਾਨਾਂ ਦੀਆਂ ਮਜ਼ਦੂਰਾਂ ਦੀਆਂ ਮੰਗਾਂ ਮੰਗੀਆਂ ਹੋਈਆਂ ਮੰਗਾਂ ਕੇਂਦਰ ਸਰਕਾਰ ਨੇ ਲਾਗੂ ਨਹੀਂ ਕੀਤੀਆਂ ਉਧਰ ਸਾਡੇ ਲਖੀਮਪੁਰ ਜਿਵੇਂ ਖੀਰੀ ਦੇ ਵਿੱਚ ਸਾਡੇ ਸ਼ਾਂਤਮਈ ਬੈਠੇ ਕਿਸਾਨਾਂ ਤੇ ਸਾਡੇ ਪੱਤਰਕਾਰਾਂ ਤੇ ਗੱਡੀ ਚੜਾ ਕੇ ਅਜੇ ਮਿਸਰ ਟੈਣੀ ਦੇ ਮੁੰਡੇ ਨੇ ਅਸੀਸ ਮਿਸਰਾਂ ਨੇ ਜਿਵੇਂ ਕਿਸਾਨਾਂ ਨੂੰ ਸਾਡੇ ਨੂੰ ਦਲੜਿਆ ਉਹਨੂੰ ਇਹਨਾਂ ਨੇ ਟਿਕਟ ਦਿੱਤੀ ਐ ਐਮਪੀ ਦੀ ਅਸੀਂ ਉਹਦਾ ਸਖਤ ਵਿਰੋਧ ਕਰਦੇ ਹਾਂ ਸਾਡਾ ਜੋ ਇੱਥੇ ਵੋਟਾਂ ਮੰਗਣ ਤਾਂ ਆਇਆ ਐ ਇਹਨਾਂ ਦਾ ਰੈਟ ਐ ਜੇ ਮੰਗ ਸਕਦੇ ਆ ਵੋਟਾਂ ਪਰ ਸਾਡਾ ਕਿਸਾਨਾਂ ਦਾ ਵੀ ਰੈਟ ਐ ਅਸੀਂ ਸਾਡੀ ਬਣਾਈ ਹੋਈ ਸਰਕਾਰ ਨੂੰ ਦਿੱਲੀ ਅਸੀਂ ਗੱਲ ਸੁਣਾਉਣ ਵਾਸਤੇ ਆਪਣੀਆਂ ਮੰਗਾਂ ਮਣਾਉਣ ਵਾਸਤੇ ਚੱਲੇ ਸੀ ਇਹਨਾਂ ਨੇ ਰਸਤੇ ਦੇ ਵਿੱਚ ਕਿੱਲ ਗੱਡੇ ਆ ਇਹਨਾਂ ਨੇ ਰਸਤੇ ਦੇ ਵਿੱਚ ਕੰਦਾ ਕੱਢਿਆ ਇਹਨਾਂ ਨੇ ਸਾਡਾ ਨੌਜਵਾਨ ਪਿੰਡ ਬੱਲੋ ਦਾ ਬਠਿੰਡਾ ਜ਼ਿਲ੍ਹੇ ਦਾ ਸਬੰਧਤ ਸਾਡਾ ਨੌਜਵਾਨ 23 ਸਾਲਾ ਸ਼ਹੀਦ ਕੀਤਾ ਹੈ ਇਹਨਾਂ ਨੇ ਸਾਡੇ ਕਿਸਾਨਾਂ ਦੇ ਅਥਰੂ ਗੈਸ ਦੇ ਗੋਲੇ ਛੱਡੇ ਆ ਸਾਡੀਆਂ ਮਸ਼ੀਨਰੀਆਂ ਸਾਡੇ ਪੰਜਾਬ ਦੀ ਧਰਤੀ ਦੇ ਅਗੇ ਪੰਨੀਆਂ ਅਸੀਂ ਇਹਨਾਂ ਦਾ ਸਖਤ ਵਿਰੋਧ ਕਰਾਂਗੇ ਭਾਈ ਇੱਕ ਪਾਸੇ ਅਸੀਂ ਲੋਕਤੰਤਰ ਦੀ ਗੱਲ ਕਰਦੇ ਵੀ ਲੋਕਤੰਤਰ ਦਾ ਕਹਾਨਾ ਕਰਵਾਂਗੇ ਲੋਕਤੰਤਰ ਖਤਮ ਕਰ ਦਣਗੇ ਤੁਸੀਂ ਧਰਨਾ ਮਜਾਰੇ ਕਰਕੇ ਕਿਸੇ ਨੂੰ ਵੋਟਾਂ ਮੰਗਣ ਤੋਂ ਰੋਕ ਰਹੇ ਕਿ ਇਹ ਲੋਕਤੰਤਰ ਅਸੀਂ ਦੀ ਰੋਕ ਨਹੀਂ ਦੇ ਅਸੀਂ ਆਪਣੀਆਂ ਮੰਗਾਂ ਅਸੀਂ ਆਪੀਆਂ ਗੱਲਾਂ ਪੁੱਛ ਰਹੇ ਆ ਇਹਨਾਂ ਤੋਂ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕੀਤੀਆਂ ਇਹ ਲੋਕਤੰਤਰ ਹੈ ਜਿਹੜਾ ਸੜਕਾਂ ਦੇ ਵਿੱਚ ਕਿੱਲ ਗੱਡੇ ਜਾਣੇ ਜਿਹੜੀਆਂ ਸੜਕਾਂ ਦੇ ਵਿੱਚ ਕੰਧਾਂ ਕੱਟੀਆਂ ਜਾਣੀਆਂ ਇਹ ਕਿਹੜਾ ਲੋਕਤੰਤਰ ਆ ਗਿਆ ਇਹਨਾਂ ਨੂੰ ਵੋਟਾਂ ਕਹਿਣ ਦਾ ਹੱਕ ਹੈ ਤੇ ਸਾਨੂੰ ਸਾਡਾ ਦਿੱਲੀ ਜਾਣ ਦਾ ਸਾਡੀ ਸਰਕਾਰ ਨੂੰ ਗੱਲ ਸੁਣਾਉਣ ਦਾ ਕੋਈ ਹੱਕ ਨਹੀਂਗਾ ਇਹ ਕਿਹੜਾ ਲੋਕਤੰਤਰ ਹੈ ਇਹਨਾਂ ਦਾ ਲੋਕਤੰਤਰ ਇਹ ਹੈ ਵੀ ਡੰਡੇ ਨਾਲ ਰਾਜ ਕਰਾਂਗੇ ਇੱਥੇ ਪੁਲਿਸਾਂ ਸਾਡੇ ਮੂਹਰੇ ਆ ਦੇਖਿਆ ਤੁਸੀਂ ਜਿਹੜਾ ਇੱਥੋਂ ਦਾ ਭਗਵੰਤ ਮਾਨਾ ਹੈ ਜਿਹੜਾ ਕਹਿੰਦਾ ਮੈਂ ਗਰੀਬ ਘਰ ਦਾ ਬੱਚਾ ਮੈਂ ਮਾਸਟਰ ਦਾ ਮੁੰਡਾ ਹੈ ਉਹ ਉਹ ਅੱਜ ਮੋਦੀ ਦੀ ਪਿੱਠ ਤੇ ਖੜਾ ਹੈ ਜਿੰਨਾ ਅਜ ਤੰਤਰ ਸਾਡੇ ਮੂਹਰੇ ਲਾਇਆ ਸਾਡੀ ਆਵਾਜ਼ ਨੂੰ ਦੱਬਿਆ ਜਾ ਰਿਹਾ ਹੈ ਇਹ ਲੋਕਤੰਤਰ ਦਾ ਕਹਾਣਾ ਹੈ ਇਹ ਦੋ ਤਰੀਕ ਤੋਂ ਕਹਿੰਦੇ ਹਾਂ ਸੰਸਦ ਦੋ ਤਰੀਕ ਤੋਂ ਬਾਅਦ ਖੱਬੀ ਖਾਨ ਜਿਹੜੇ ਰੌਲਾ ਪਾ ਲਾਂਗੇ ਕੀ ਕਹੋਗੇ ਦੁਬਾਰੇ ਇਹ ਜਿਹਦੀ ਸਹੇ ਦੇ ਉੱਤੇ ਉੱਡਦਾ ਹੈ ਇਬ ਉਸੇ ਮੋਦੀ ਦੀ ਗੋਡੀ ਲਵਾ ਕੇ ਆਈ ਅਸੀਂ 13 ਮਹੀਨੇ ਬੈਠ ਕੇ ਦਿੱਲੀ ਦੇ ਵਿੱਚ ਇਹ ਕੋਈ ਗੱਲ ਨਹੀਂ ਅਸੀਂ ਇੱਥੇ ਹੀ ਆਂ ਅਨਸਰਾਜ ਨੇ ਵਾਪਸ ਇੱਥੇ ਦਿੱਲੀ 2 2 ਤਰੀਕ ਤੋਂ ਬਾਅਦ ਨਹੀਂ ਆਉਣਾ ਪਰ ਜਿਹੜੇ ਕਿਸਾਨ ਆ ਇਹ ਇੱਥੋਂ ਦੇ ਆ ਇਹ ਨਾਂ ਸਾਡੇ ਨੋਟ ਕਰ ਲੈ ਸਾਡੇ ਨੰਬਰ ਨੋਟ ਕਰ ਲੈ ਅਸੀਂ ਇੱਥੀਆਂ ਦੇਖ ਲਾਂਗੇ ਕੀ ਬੰਦਾ ਕੋਈ ਗੱਲ ਨਹੀਂ ਲੋਕ ਲੜਨ ਨੂੰ ਤਿਆਰ ਆ ਲੋਕਾਂ ਦੇ ਪ੍ਰਤੀ ਇੰਨਾ ਇਹ ਭਾਜਪਾ ਦੇ ਪ੍ਰਤੀ ਲੋਕਾਂ ਦੇ ਮਨ ਦੇ ਵਿੱਚ ਗੁੱਸਾ ਹੈ ਇਹ ਕੱਲੇ-ਕੱਲੇ ਦੇ ਮਨ ਚੋਂ ਕੱਢ ਨਹੀਂ ਸਕਦੇ ਇਹ ਪੰਜਾਬ ਦੀ ਧਰਤੀ ਆ ਇਹ ਭੁੱਲਣ ਵਾਲੀ ਕੌਮ ਨਹੀਂ ਇਹ ਸਾਡੇ ਪਿਛੋਕੜ ਜਾਣਦੇ ਆ ਪੰਜਾਬ ਦੀ ਧਰਤੀ ਨੂੰ ਉਹ ਕਹਿੰਦੇ ਦੋ ਦਿਨ ਜੀ ਨੂੰ ਸਾਰੇ ਦਾ ਨੰਬਰ ਲੱਗ ਜਾਊਗਾ ਫਿਰ ਕੀ ਨੰਬਰ ਕੋਈ ਗੱਲ ਨਹੀਂ ਨੰਬਰ ਲੱਗਣ ਨੂੰ ਅਸੀਂ ਇੱਕ ਥੱੜਾਂ ਦੇ ਉੱਤੇ ਕਫਨ ਬੰਨ੍ਹ ਕੇ ਤੁਰਦੇ ਆਂ ਅਸੀਂ ਘਰਦਿਆਂ ਨੂੰ ਦੱਸ ਕੇ ਆਉਣੇ ਹੁੰਨੇ ਆਂ ਵੀ ਸਾਡਾ ਉਹਨਾਂ ਚਕਰਾਟੇ 'ਚ ਪਾਣੀ ਨਾ ਪਾਇਓ ਜਿੱਨਾਂ 'ਚ ਕਰ ਅਸੀਂ ਘਰੇ ਵਾਪਸ ਨਹੀਂ ਆਉਂਦੇ ਕੋਈ ਗੱਲ ਨਹੀਂ ਚੈਲੰਜ ਦਾ ਸਾਨੂੰ ਕਬੂਲ ਆ ਜਿੱਥੇ ਮਰਜ਼ੀ ਦੇਖ ਲੈ ਜਿੱਥੇ ਮਰਜ਼ੀ ਸਾਨੂੰ ਇਹ ਇਹ ਕਹਿੰਦੇ ਨਾ ਜਿਵੇਂ ਉਧਰ ਰਵਨੀਤ ਬਿੱਟੂ ਬੋਲਿਆ ਕਹਿੰਦਾ ਮੈਨੂੰ ਪਾਜਾਂ ਤਾਂ ਮੈਂ ਡਿਬੜੂ ਗੱਲ ਦੀਆਂ ਜੇਲਾ 'ਚ ਸਿੱਟੂੰਗਾ ਇਹਨਾਂ ਨੂੰ ਉਹ ਕੋਈ ਗੱਲ ਨਹੀਂ ਅਸੀਂ ਕੋਈ ਕੈਰ ਐ ਅਸੀਂ ਤੇਰੀਆਂ ਗਿੱਦਰ ਧਮਕਤੋਂ ਡਰਨ ਵਾਲੇ ਯਾਰਾ ਜਿਹੜੀਆਂ ਮਰਜ਼ੀ ਜੇਲ੍ਹਾਂ ਦਸੜਨੀ ਅਸੀਂ ਅੱਗੇ 750 ਸੀਟ ਕਰਵਾ ਕੇ ਆਏ ਆ ਕੋਈ ਗੱਲ ਨਹੀਂ ਜਿਵੇਂ ਇਹਨਾਂ ਦੀ ਵਾਹ ਲੱਗਦੀ ਲਾ ਲੈਣਾ ਪਰ ਅਸੀਂ ਮੋਦੀ ਸਰਕਾਰ ਦਾ ਸਦਾ ਵਿਰੋਧ ਕਰਦੇ ਰਹਿਾਂਗੇ ਅਸੀਂ